ਪੁਲਿਸ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਇਹਦੇ 'ਚ ਗੁੰਮਰਾਹਕੁਨ ਪਾਲਿਸੀ ਨਾ ਅਪਣਾਵੇ। ਇਹ ਮੇਰੇ ਸਰਦਾਰ ਸੰਤੋਖ ਸਿੰਘ ਜੀ ਸਮਰਾ ਸਾਹਿਬ ਨੇ ਜੀ, ਮੇਰੇ ਫਾਦਰ ਨੇ, ਫਾਦਰ ਸਮਾਨ ਨੇ, ਔਰ ਮੇਰੇ ਬਹੁਤ ਇਹਨਾਂ ਨਾਲ ਦੁਨੀਆ ਜਾਣਦੀ ਹੈ ਇਸ ਹਲਕੇ ਦੇ ਕਿ ਸਾਡਾ ਪਿਓ ਪੁੱਤਰ ਵਾਲਾ ਰਿਸ਼ਤਾ। ਇਹ ਇਹ ਪਹਿਲਾਂ ਐਸਜੀਪੀਸੀ ਮੈਂਬਰ ਰਹੇ ਆ, ਹੁਣ ਜੋਧ ਸਿੰਘ ਸਮਰਾ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ, ਉੱਥੇ ਸਾਡੇ ਹਲਕਾ ਅਜਨਾਲੇ ਤੋਂ ਇੰਚਾਰਜ ਨੇ। ਔਰ ਜਿਹੜਾ ਇਹਨਾਂ ਦਾ ਸ਼੍ਰੋਮਣੀ ਕਮੇਟੀ ਦਾ ਹਲਕਾ ਹੈ ਉਹ ਮਜੀਠਾ ਤੇ ਅਜਨਾਲਾ ਦਾ ਕਾਮਨ ਹੈ। ਇਹ ਮੇਰਾ ਭਰਾਵਾਂ ਤੋਂ ਵੱਧ ਹੈ। ਜਿੰਨੇ ਸੱਜਣ ਇੱਥੇ ਖਲੋਤੇ ਆ, ਮੇਰਾ ਇੱਕ ਪਰਿਵਾਰ ਦਾ ਹਿੱਸਾ, ਮਜੀਠਾ ਮੇਰਾ ਪਰਿਵਾਰ ਵੱਡਾ ਪਰਿਵਾਰ ਹੈ। ਤੁਸੀਂ ਇਹ ਗੱਲ ਵੇਖੋ ਕਿ ਕੱਲ ਇਸ ਬੰਦ ਮੇਰੀ ਕੁਦਰਤੀ ਜਦੋਂ ਰਾਤ ਮੈਂ ਗੱਲ ਕੀਤੀ ਆ ਸਾ ਜੋਧ ਸਿੰਘ ਹੋਰਾਂ ਨਾਲ, ਜਿਹੜੇ ਆਏ ਆ ਇੱਥੇ ਲੋਕ, ਪੁਲਿਸ ਇਹਦੇ ਚ ਕਿਸ ਤਰੀਕੇ ਨਾਲ ਗੁੰਮਰਾਹ ਕਰ ਰਹੀ ਹੈ। ਕਹਿੰਦੇ ਜੀ ਤੇਲ ਪਵਾਉਣ ਆਏ। ਪੁਲਿਸ ਨੂੰ ਪੁੱਛੋ ਕਿ ਤੁਸੀਂ ਤਾਂ ਨੌ ਵਜੇ ਤਾਂ ਮੇਰੀ ਗੱਲ ਹੋਈ ਆ, ਜਦੇ ਇਹ ਸਾਢੇ ਅੱਠ ਦਾ ਵਾਕਿਆ, ਸਵਾ ਅੱਠ ਦਾ, ਸਾਢੇ ਅੱਠ ਦਾ, ਤੇ ਤੁਹਾਨੂੰ ਕਿਵੇਂ ਪਤਾ ਕਿ ਲੱਗ ਗਿਆ ਤੇਲ ਪਵਾਉਣ ਆਏ? ਤੁਸੀਂ ਕਿਹੜੀ ਇਨਕੁਆਇਰੀ ਕਰ ਲਈ? ਆਪ ਦੀ ਗੱਲ ਨੂੰ ਕਵਰ ਅਪ ਕਰਨ ਲਈ ਜਿਹੜੇ ਬੰਦੇ ਤੇ ਪੰਪ ਬੰਦ ਹੋ ਗਿਆ ਹੋਵੇ, ਤਿੰਨੇ ਮੁਲਾਜ਼ਮ ਸੀ ਉਹ ਅੰਦਰ ਬੈਠੇ ਆ ਤੇ ਮੋਟਰਸਾਈਕਲ ਸੜਕ ਤੇ ਖਲੋਤਾ। ਹੁਣ ਸੜਕ ਤੇ ਕਿਹੜਾ ਪੰਪ ਤੇ ਤੇਲ ਪੈਣ ਡਿਆ, ਤੇ ਜਦ ਪਤਾ ਹੀ ਆ ਬੰਦ ਹੋ ਗਿਆ। ਫਿਰ ਮੈਂ ਤੁਹਾਨੂੰ ਹੋਰ ਗੱਲ ਕਰੂੰਗਾ ਕਿ ਉਹ ਇਕੱਲੇ ਤੇਲ ਪਵਾਉਣ ਨਹੀਂ ਆਏ, ਉਹ ਜੋਧ ਸਿੰਘ ਸਮਰਾ ਨੂੰ, ਸਮਰਾ ਪਰਿਵਾਰ ਨੂੰ ਟਾਰਗੇਟ ਕਰਨ ਦੇ ਮਨਸ਼ਾ ਨਾਲ ਆਏ ਆ। ਮੈਂ ਉਹ ਦੱਸ ਰਿਹਾ ਜੀ ਕਿਵੇਂ। ਜੋਧ ਸਿੰਘ ਸਮਰਾ ਦਾ ਕੱਲ ਪੰਪ 'ਚ ਇਹ ਆਉਣ ਲੱਗੇ ਸੀ, ਕੁਝ ਮਿੰਟਾਂ ਦਾ ਫਰਕ ਰਹਿ ਗਿਆ, ਮੈਨੂੰ ਲੱਗਦਾ ਉਹਨਾਂ ਨੂੰ ਭੁਲੇਖਾ ਪੈ ਗਿਆ ਇਹ ਅੰਦਰ ਬੈਠੇ ਆ, ਕਿਉਂਕਿ ਇਹਨੇ ਪੰਪ ਤੇ ਆਉਣਾ ਸੀ। ਔਰ ਜਿਹਨੇ ਤੇਲ ਪਾਉਣਾ ਹੁੰਦਾ ਜਾਂ ਜਿਹਨੇ ਚੋਰੀ ਕਰਨੀ ਹੁੰਦੀ ਹੈ, ਉਹ ਇੱਕ ਮਨ ਤੇ ਸੋਚ ਨਾਲ ਆਉਂਦਾ ਕਿ ਮੈਂ ਆਹ ਚੋਰੀ ਕਰਨ ਚੱਲਿਆ, ਮੈਂ ਕੰਮ ਕਰਕੇ ਆਉਣਾ ਜਾਂ ਮੈਂ ਤੇਲ ਪਵਾ ਕੇ ਭੱਜਣਾ। ਜਿਹਨੇ ਮੋਟਰਸਾਈਕਲ ਹੀ ਸੜਕ ਤੇ ਖੜਾ ਕਰਤਾ ਔਰ ਸਿੱਧੇ ਆ ਕੇ ਅੰਦਰ ਤਾਬੜਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ, ਮੁੜ ਕੇ ਚੋਰੀ ਵੀ ਕੁਛ ਨਹੀਂ ਕੀਤਾ, ਤੇ ਉਹਦੀ ਮਨਸ਼ਾ ਕੀ ਹੈ? ਔਰ ਕੁਛ ਦਿਨ ਪਹਿਲਾਂ ਹੀ ਅਰਪ੍ਰੀਤ ਸ਼ੁਕਲਾ ਹੋਰਾਂ ਨੇ ਜਿਸ ਦਿਨ ਮਨੋਰੰਜਨ ਕਾਲੀਏ ਹੋਰਾਂ ਦੇ ਘਰ 'ਚ ਇਹ ਗ੍ਰਨੇਡ ਸਿੱਟਿਆ, ਉਸ ਦਿਨ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਏਡੀਜੀਪੀ ਲਾਅ ਐਂਡ ਆਰਡਰ ਨੇ ਕਿਹਾ ਕਿ ਇਹਦੇ 'ਚ ਸ਼ਹਿਜ਼ਾਦ ਭੱਟੀ ਤੇ ਇੱਕ ਆਪਣਾ ਹੈਪੀ ਪਸ਼ੀਏ ਹੋਰੀ, ਜੀਵਨ ਫੌਜੀ ਹੋਰਾਂ ਦਾ ਨਾਂ ਸਾਹਮਣੇ ਆਇਆ ਕਿ ਇਹ ਲੋਕ Punjab ਦਾ ਮਾਹੌਲ ਖਰਾਬ ਕਰ ਰਹੇ। ਤੁਸੀਂ ਇਹ ਵੇਖੋ, ਉਹਨਾਂ ਨੇ ਕੁਝ ਚੰਦ ਕੁਝ ਘੰਟਿਆਂ ਬਾਅਦ ਹੀ ਇੱਕ ਵੀਡੀਓ ਚਲਾਉਂਦੇ ਆ ਅਰਪਿਤ ਸ਼ੁਕਲਾ ਹੋਰਾਂ ਦਾ ਨਾਂ ਲੈਂਦੇ ਆ, ਨਾਲੇ ਹਾਸਾ ਠੱਠਾ ਕਰਦੇ ਆ ਤੇ ਫੇਰ ਕਹਿੰਦੇ ਆ ਕਿ ਸਾਡੇ ਡੇਰੇ ਮਜੀਠੇ ਲੱਗੀ। ਔਰ ਮੈਂ ਉਸੇ ਵਕਤ Punjab ਪੁਲਿਸ ਨੂੰ ਇਤਲਾਹ ਦਿੱਤੀ ਕਿ ਮੈਂ ਭਾਈ ਇਹ ਜਾਂ ਇਸ ਗੱਲ ਦਾ ਧਿਆਨ ਰੱਖੋ ਕਿ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ। ਵਾਰਨਿੰਗ ਦੇ ਰਿਹਾ ਅਗਲਾ, ਤੁਹਾਨੂੰ ਸਪਸ਼ਟ ਕਹਿ ਰਿਹਾ ਕਿ ਮਜੀਠੇ 'ਚ ਕਰਾਂਗੇ ਅਗਲੀ ਕਾਰਵਾਈ। ਔਰ ਤੁਸੀਂ ਇਹ ਵੇਖੋ ਕਿ ਹਲੇ ਅੜਤਾਲੀ ਘੰਟੇ ਬੀਤੇ ਨਹੀਂ ਤੇ ਇੱਥੇ ਆ ਕੇ ਬੰਦੇ ਨੂੰ ਮਾਰ ਗਏ ਔਰ ਦੂਜੇ ਦੇ ਸਿੱਧੇ ਮੂੰਹ 'ਚ ਗੋਲੀ ਮਾਰੀ ਹੈ। ਔਰ ਫਿਰ ਜੇ ਕਿਸੇ ਦੀ ਮਨਸ਼ਾ ਜੋਧ ਸਿੰਘ ਨੂੰ, ਸਮਰਾ ਨੂੰ ਜਾਂ ਵੱਡੇ ਸਮਰਾ ਸਾਹਿਬ ਨੂੰ ਟਾਰਗੇਟ ਕਰਨਾ ਨਹੀਂ ਸੀ ਤੇ ਕੀ ਸੀ ਫਿਰ? ਚੋਰੀ ਕੀ ਕੀਤਾ ਜੀ?
ਮਜੀਠੀਆ ਸਾਹਿਬ, ਇਹ
ਤੇਲ ਪਵਾ ਕੇ ਕਿਉਂ ਨਾ ਭੱਜੇ? ਉਹ ਤਾਂ ਅੰਦਰ ਸੀ, ਤੇਲ ਪਾ ਲੈਂਦੇ ਫਿਰ ਬਾਹਰ। ਸੋ ਬੜਾ clear C, it was a targeted plan attack ਔਰ ਉਹਨਾਂ ਤੇ ਹੋ ਰਿਹਾ ਅਟੈਕ ਜਿਹੜੇ ਮੇਰੇ ਮਤਲਬ ਤੁਸੀਂ ਭਰਾਵਾਂ ਨਾਲੋਂ ਜਿਨ੍ਹਾਂ ਨਾਲ ਮੇਰੇ ਵੱਧ ਸੰਬੰਧ ਆ ਜਾਂ ਮੇਰੀਆਂ ਸੱਜੀਆਂ ਖੱਬੀਆਂ ਬਾਵਾਂ ਨੇ, ਤੋਂ ਪਹਿਲਾਂ ਜੈਂਤੀਪੁਰ ਕੀਤਾ, ਉਸ ਤੋਂ ਪਹਿਲਾਂ ਮਜੀਠੇ ਥਾਣੇ ਕੀਤਾ।
ਮਜੀਠੀਆ ਸਾਹਿਬ,
ਮਜੀਠਾ ਥਾਣਾ ਉਹ ਜਿੱਥੇ ਸਾਹਮਣੇ ਮੇਰਾ ਦਫ਼ਤਰ ਹੈ, ਦੂਜੇ ਪਾਸੇ ਥਾਣਾ। ਹੁਣ ਇੱਥੇ ਤਾਂ ਹਰ ਬੰਦੇ ਨਾਲ ਮੇਰੇ ਪਰਿਵਾਰ ਦੇ ਰਿਲੇਸ਼ਨਸ਼ਿਪ ਆ ਜੀ, ਜਿੰਨੇ ਖਲੋਤੇ ਆ ਮੇਰੇ ਪਰਿਵਾਰਕ ਤੌਰ ਤੇ ਅਸੀਂ ਇੱਕ ਦੂਜੇ ਨਾਲ ਵਰਤਦੇ। ਸੋ ਇਹ ਬੜਾ ਕਲੀਅਰ ਹੈ ਕਿ ਜਿਹੜਾ ਬੰਦਾ ਇਸ ਗੱਲ ਦੀ ਆਵਾਜ਼ ਉਠਾ ਰਿਹਾ ਉਹਨੂੰ ਟਾਰਗੇਟ ਕਰਨਾ।
ਤੁਸੀਂ ਉਸ ਦਿਨ ਵੀ ਮਜੀਠੀਆ ਸਾਹਿਬ ਜੇਕਰ ਆਪਣਾ ਵੀ ਕੀਤਾ ਸੀ ਕਿ ਮੈਂ ਉਸ ਦਿਨ ਸਪੀਚ ਦਿੱਤੀ ਸੀ ਕਿ ਮੇਰਾ ਵੀ ਇਹ ਨੁਕਸਾਨ ਕਰ ਸਕਦੇ ਨੇ, ਕੀ ਤੇ ਜਿਸ ਤਰ੍ਹਾਂ ਤੁਹਾਡੇ ਨਜ਼ਦੀਕੀ ਨੇ?
ਉਹ ਮੈਂ ਤੁਹਾਨੂੰ ਗੱਲ ਦੱਸਾਂ, ਮੈਂ ਇਹ ਆ ਹੈਪੀ ਪਸ਼ੀਆ ਹੋ ਗਿਆ, ਇਹ ਸਭ ਹੋ ਗਏ, ਬੰਦੇ ਦੇ ਪੁੱਤ ਬਣਾਊ ਇਹਨਾਂ ਸਭ ਨੂੰ। ਮੈਂ ਜਮਾਂ ਪਰਵਾਹ ਨਹੀਂ ਕਰਦਾ ਇਹਨਾਂ ਦੀ। ਪੁਲਿਸ ਆਪਦਾ ਕੰਮ ਕਰੇ। ਅੱਜ ਮੇਰਾ ਆਉਣ ਦਾ ਇੱਥੇ ਨਾਲ ਇਹਨਾਂ ਦੇ ਖਲੋਣ ਦਾ ਮਤਲਬ ਹੀ ਇਹ ਹੈ ਕਿ ਇੱਟ ਨਾਲ ਇੱਟ ਖੜਕਾਵਾਂਗੇ, ਅਸੀਂ ਲੜਾਂਗੇ ਇਸ ਗੱਲ ਦੇ ਖਿਲਾਫ। ਪਰ ਲੋਕਾਂ ਨੂੰ ਸੇਫਟੀ ਐਂਡ ਸਿਕਿਉਰਿਟੀ ਦੇਣੀ ਸਾਡੀ ਵੀ ਜ਼ਿੰਮੇਵਾਰੀ ਹੈ। ਜੇ ਪੁਲਿਸ ਫੇਲ ਹੋ ਰਹੀ ਆ, ਭਗਵੰਤ ਮਾਨ ਫੇਲ ਹੋ ਰਿਹਾ, ਅਸੀਂ ਆਪਦੀ ਜ਼ਿੰਮੇਵਾਰੀ ਨਿਭਾਵਾਂਗੇ। ਅਸੀਂ ਲੋਕਾਂ ਨਾਲ ਖੜੇ ਆ, ਭਾਵੇਂ ਸਾਡਾ ਕਿਸੇ ਦਾ ਐਨਕਾਊਂਟਰ ਹੋ ਜੇ, ਮਗਰ ਅਖੀਰਲੇ ਸਾਵਾਂ ਤੱਕ ਅਸੀਂ ਆਪ ਦੀ ਲੜਾਈ ਲੜਾਂਗੇ। ਔਰ ਇਹ ਉਹ ਵੀਡੀਓ ਹੈ ਨੌ ਚਾਰ ਦੀ, ਅੱਜ ਹੋ ਗਈ ਚੌਦਾਂ, ਪੰਜ ਦਿਨਾਂ ਦੇ ਅੰਦਰ ਅੰਦਰ ਇਹਨੇ ਆਪ ਦਾ ਚੰਦ ਚਾੜਤਾ ਆ।
ਚੌਦਾਂ।
ਉਹ ਬੈਠਿਆ ਦੋ ਕਹਿ ਰਿਹਾ ਉਹ, ਮੈਂ ਅੱਜ ਤੁਸੀਂ ਦੁਪਹਿਰ ਤੱਕ ਮੈਨੂੰ ਟਾਈਮ ਦਿਓ, ਮੈਂ ਤੁਹਾਨੂੰ ਹੋਰ ਬੜਾ ਕੁਝ ਦਊਂ ਜੀ।
ਇਹ ਵੀਡੀਓ ਦੇ ਵਿੱਚ ਹੀ ਕਹਿ ਰਿਹਾ ਸੀ ਮੇਰੇ ਕੋਲ ਆ ਗਈ ਰਿਪੋਰਟ
ਔਰ ਭਗਵੰਤ ਮਾਨ ਨੂੰ ਮੈਂ ਕਹਿਣਾ ਚਾਹੁੰਦਾ ਕਿ ਯਾਰ ਹਰ ਚੀਜ਼ ਹੀ ਮਜ਼ਾਕ ਬਣ ਗਈ ਹੁਣ। ਤੁਸੀਂ ਇਹ ਵੇਖੋ, ਹੁਣ ਕਿਸੇ ਨੇ ਪੰਪ ਖੋਲਣਾ ਜੀ ਛੇ ਵਜੇ ਤੋਂ ਬਾਅਦ ਰਾਤ ਦੇ ਹਨੇਰੇ, ਹੁਣ ਕਿਸੇ ਨੇ ਆਪਦੇ ਦੁਕਾਨ ਤੇ ਜਾਣਾ, ਕਿਸੇ ਆੜਤੀਏ ਨੇ ਜਾਣਾ? ਆ ਹਿੰਦੂ ਭਾਈਚਾਰਾ ਬੈਠਾ ਇੱਥੇ, ਪੁੱਛ ਲਓ ਜੇ ਜਾਣਗੇ। ਜਿੰਨੇ ਕਾਰੋਬਾਰੀ ਇੱਥੇ ਇਹਨਾਂ ਸਭ ਨੇ ਘਰ ਨੂੰ ਟਾਈਮ ਨਾਲ ਵੜ ਜਾਣਾ। ਕਿਸੇ ਨੂੰ ਆਪਦੀ ਜਾਨ ਕੀਮਤੀ ਹੈ, ਜਾਨ ਮਾਲ ਦੀ ਰੱਖਿਆ ਕਰਨਗੇ ਕਿ ਭਗਵੰਤ ਮਾਨ? ਔਰ ਐਡਾ ਫੇਲ ਬੰਦਾ ਕੱਲ ਲੀਡਰ ਆਫ ਆਪੋਜੀਸ਼ਨ ਦੇ ਬਾਰੇ ਗੱਲਾਂ ਕਰ ਰਿਹਾ।
F I R F I R ਹੋ ਗਈ ਅੱਜ ਦੱਸਣਾ
ਉਹਨਾਂ ਦੇ ਐਫ I R ਕਰ
ਮੈਂ ਕਹਿੰਦਾ ਜੀ ਬੇਵਕੂਫ ਆ ਨਾ ਜੀ, ਬੇਵਕੂਫ ਆ ਨਾ ਜੀ
ਹੂੰ ਉਹਨਾਂ ਨੂੰ ਸੱਦ ਵੀ ਲਿਆ ਜੀ ਅੱਜ ਫਿਰ।
ਜੀ।
ਤੁਸੀਂ। ਮੈਂ ਚਲੋ ਤੁਸੀਂ ਤੁਸੀਂ ਛੱਡੋ ਜੀ, ਮੈਂ ਵੀ ਬੋਲਿਆ ਮੈਂ ਵੀ ਬੋਲਿਆ ਸੀ ਕਿ ਇੱਕ ਅਟੈਕ ਹੋਊਗਾ ਹਿੰਦੂ ਲੀਡਰ ਤੇ।
ਤੁਹਾਡੇ ਤੇ ਵੀ ਹੋ ਸਕਦੀ ਜਿੱਦਾਂ ਹਨਾ। ਹਾਂ
ਅੱਜ ਮੈਂ ਪ੍ਰੂਫ ਵੀ ਦਊਂਗਾ ਤੁਹਾਨੂੰ, ਆਪਾਂ ਦੋ ਤਿੰਨ ਵਜੇ ਤੁਹਾਨੂੰ ਸਾਰੀ ਗੱਲਾਂ ਮੈਂ ਸਕਰੀਨਾਂ 'ਚ ਵਿਖਾਊਂਗਾ।
ਜੀ।
ਤੇ ਮਤਲਬ ਕਿ ਕੋਈ ਆਪੋਜੀਸ਼ਨ ਦਾ ਲੀਡਰ ਜੇ ਸੇਫਟੀ ਐਂਡ ਸਿਕਿਉਰਿਟੀ ਦੀ Punjab ਦੇ ਲੋਕਾਂ ਦੀ ਚਿੰਤਾ ਪ੍ਰਗਟਾਵੇ ਤੇ ਮਤਲਬ ਕਿ ਉਹ ਗੁਨੇਗਾਰ ਹੋ ਜਾਂਦਾ, ਤੇ ਜਿਨ੍ਹਾਂ ਤੋਂ ਚੈੱਕ ਕੁਝ ਨਹੀਂ ਹੋ ਰਿਹਾ, ਲਾਅ ਐਂਡ ਆਰਡਰ ਕੰਟਰੋਲ ਨਹੀਂ ਹੋ ਰਿਹਾ, ਉਹ ਉਹ ਗੁਨੇਗਾਰ ਕੋਈ ਨਹੀਂ।
ਬਿਕਰਮ ਜੀ, ਇੱਕ ਇੱਕ ਅਜਨਾਲੇ ਜੋਧ ਸਿੰਘ ਸਮਰਾ ਸਾਹਿਬ ਇੰਚਾਰਜ ਨੇ, ਕਾਫੀ ਇਹਨਾਂ ਦੀ ਸਟੇਟਮੈਂਟਾਂ ਗੈਂਗਸਟਰਾਂ ਦੇ ਖਿਲਾਫ ਵੀ ਰਹੀਆਂ। ਇਹ ਇਹ ਕਾਰਨ ਹੋ ਸਕਦਾ ਜਾਂ ਕੋਈ ਥ੍ਰੈਟ ਕਾਲਸ ਆ ਰਹੀਆਂ?
ਜੋਧ ਸਿੰਘ ਸਮਰੇ ਨੂੰ ਟਾਰਗੇਟ ਕੀਤਾ ਜਾ ਰਿਹਾ ਜੀ, ਮੈਂ ਸਪਸ਼ਟ ਦੱਸ ਦਿਆਂ, ਕਿਉਂਕਿ ਇਹਨੇ ਪਿੱਛੇ ਉਹ ਆੜਤੀਏ ਦੀ ਵੀ ਗੱਲ ਉਠਾਈ ਸੀ, ਕੀ ਨਾਂ ਦਾ ਕੀ ਨਾਂ ਸੀ?
ਬਿਲਕੁਲ ਬਿਲਕੁਲ ਉਹਦੇ
ਹਾਂਜੀ, ਸੁਰਜੀਤ ਆੜਤੀਆ ਜੀ ਨੂੰ ਫੇਰ ਆਪੀ ਪਸ਼ੀਏ ਨੇ ਕਿਹਾ ਸੀ।
ਸੁਰਜੀਤ
ਔਰ ਉਸ ਤੋਂ ਪਹਿਲਾਂ ਆਈਈਡੀ ਦਾ ਬਲਾਸਟ ਹੋਣਾ ਸੀਗਾ ਅਜਨਾਲੇ, ਜਿਹੜਾ ਇਹਨਾਂ ਦੇ ਪੁਲਿਸ ਨੇ ਰਿਕਵਰੀ ਕੀਤੀ ਹੈ। ਦੱਸੋ ਮਜੀਠੇ, ਅਜਨਾਲੇ, ਆਹ ਥਾਣਿਆਂ ਦੇ ਇਹਨਾਂ ਇਹਨਾਂ ਦਾ ਕੀ ਮਸਲਾ ਜੀ? ਹੋਰ ਇਹ ਕੇਵਲ ਤੇ ਕੇਵਲ ਕਿ ਤੁਸੀਂ ਜੇ ਅਸੀਂ ਕਿਸੇ ਨੂੰ ਟਾਰਗੇਟ ਕਰਦੇ ਹਾਂ, ਤੁਸੀਂ ਉਹਨਾਂ ਲਈ ਆਵਾਜ਼ ਜੇ ਬੁਲੰਦ ਕਰੋਗੇ ਤੇ ਤੁਹਾਨੂੰ ਵੀ ਠੋਕਾਂਗੇ।
ਜਿਹੜੀ ਡਿਨਾਈਲ ਮੋਡ
ਤੇ ਸਰਕਾਰ ਆਪ ਦੀ ਉਸ ਗੱਲ ਨੂੰ ਐਡਰੈਸ ਨਹੀਂ ਕਰਦੀ।
ਡਿਨਾਈਲ।
ਸੋਢੀਆ ਸਾਹਿਬ ਨੂੰ ਸਿਕਿਉਰਿਟੀ ਦਿੱਤੀ ਗਈ ਹੈ ਜੀ, ਆਮ ਲੋਕਾਂ ਤੇ ਗੋਲੀਆਂ ਚੱਲ ਰਹੀਆਂ ਨੇ
ਉਹ ਮਾਰੋ
ਤੇ ਤੁਹਾਡੀ ਸਿਕਿਉਰਿਟੀ ਵਿਡਰਾਅ ਕੀਤੀ ਗਈ ਹੈ ਜੀ
ਕੇਜਰੀਵਾਲ।
ਉਹ ਕੋਈ ਨਾ ਜੀ, ਮੈਂ ਮੈਂ ਕਹਿੰਦਾ ਜੀ ਮੇਰੀ ਇਹ ਵੀ ਭਗਵੰਤ ਮਾਨ ਨੂੰ ਲਾ ਦਿਓ ਜਾਂ ਉਹਦੀ ਘਰ ਦੀ ਤੇ ਜਾਂ ਮਾਤਾ ਜੀ ਤੇ ਲਾ ਦਿਓ, ਮੈਂ ਤਾਂ ਕਹਿੰਦਾ ਸਾਰੀ ਲੈ ਜਾਓ।
ਉਸ ਤੋਂ ਬਾਅਦ ਹਮਲੇ।
ਡੀਜੀਪੀ ਲਿਖ ਕੇ ਦੇ ਦੇਵੇ ਸਾਨੂੰ, ਤਾਂ ਲਿਖ ਕੇ ਦੇਵੇ ਕਿ I will ensure safety and security of every Punjabi.
ਪਰ ਮਜੀਠੀਆ ਸਾਹਿਬ, ਜਿੱਦਾਂ ਉੱਥੇ ਮਜੀਠੇ ਵੀ ਹੋਈ ਵਾਰਦਾਤ, ਇਸ ਦਾ ਕਾਰੋਬਾਰ ਤੇ ਬਹੁਤ ਵੱਡਾ ਇਫੈਕਟ, ਜਿਹੜੇ ਤੁਸੀਂ ਤੇ ਚਿੰਤਾ ਜ਼ਾਹਿਰ ਕਰ ਹੀ ਰਹੇ ਜੀ, ਤੇ ਫਿਰ ਕਾਰੋਬਾਰ
ਤੁਸੀਂ ਨਾ ਦੋ ਵਜੇ ਤੱਕ ਦਾ ਟਾਈਮ ਦਿਓ, ਤੁਹਾਨੂੰ ਮੈਂ ਬਹੁਤ ਕੁਝ ਦਊਂਗਾ ਅੱਜ, ਤੁਹਾਡੀਆਂ ਵੀ ਅੱਖਾਂ ਖੁੱਲਣਗੀਆਂ, ਤੁਹਾਨੂੰ ਗੱਲ ਵੀ ਸਮਝ ਆਊਗੀ।
ਜੀ।
ਇੱਥੇ ਕੋਈ ਫਾਇਦਾ ਨਹੀਂ। ਅੱਜ ਤੁਸੀਂ ਮੌਕਾ ਵਾਰਦਾਤ ਵੇਖਣ ਆਏ ਹੋ, ਤੁਸੀਂ ਇਹ ਵੇਖ ਲਓ ਕਿ ਕਿਸੇ ਬੰਦੇ ਨੇ ਇੱਕ ਰੁਪਈਆ ਨਹੀਂ ਲੈ ਕੇ ਗਏ ਜੀ, ਇੱਕ ਬੂੰਦ ਤੇਲ ਦਾ ਨਹੀਂ ਪਾਇਆ।
ਠੀਕ ਹੈ, ਠੀਕ ਹੈ ਜੀ।
ਮੈਨੂੰ ਲੱਗਦਾ ਚਾਰ ਗੋਲੀਆਂ ਮਾਰ ਕੇ ਗਏ ਆ, ਇੱਕ ਬੰਦਾ ਮਾਰਤਾ ਵਿਚਾਰਾ, ਦੂਜੇ ਮੂੰਹ 'ਚ, ਉਹਦੀ ਹਾਲਤ ਹਲੇ ਸੀਰੀਅਸ ਹੈ ਜੀ।
ਜਿਹਦੇ ਮੂੰਹ ਤੇ ਗੋਲੀ ਲੱਗੀ ਉਹਦੀ ਹਾਲਤ ਕਿੱਦਾਂ?
ਵੇਖੋ ਜਦ ਤੱਕ ਇਹ ਅੜਤਾਲੀ ਘੰਟੇ ਬੜੇ ਕੀਮਤੀ ਆ।
ਇਹ ਇਹ ਦੱਸ ਦਿਓ ਰਹਿਣ ਵਾਲੇ ਕਿੱਥੋਂ ਦੇ
ਦੇਖੋ ਰਹਿਣ ਵਾਲੇ ਨਹੀਂ ਯਾਰ, ਕੰਮ ਕਿਹਦੇ ਲਈ ਕਰ ਰਹੇ ਸੀ?
ਜੀ?
ਇਹਨਾਂ ਨੇ EMPLOYE ਕੀਤੇ ਨਾ। ਮਤਲਬ ਇਹ ਗੱਲ ਤੇ ਨਾ ਜਾਓ ਕੌਣ ਕਿੱਥੋਂ ਆਇਆ, ਇਸ ਗੱਲ ਤੇ ਜਾਓ ਵਿਚਾਰਿਆਂ ਦਾ ਉਹ ਆਪ ਦੀ ਪਰਿਵਾਰ ਦਾ ਗੁਜ਼ਰ ਵਾਸਤੇ, ਆਪ ਦੇ ਪਰਿਵਾਰ ਦੇ ਪਰਿਵਾਰ ਦੇ ਪਾਲਣ ਪੋਸ਼ਣ ਵਾਸਤੇ ਉਹਨਾਂ ਨੂੰ ਨੌਕਰੀ ਮਿਲੀ ਸੀ।
ਨਹੀਂ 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 ਵੀ ਕਿਹੜੇ ਪਿੰਡ ਦੇ?
ਅੱਜ ਉਹ ਬੰਦਾ ਉਹਨਾਂ ਦਾ ਕਮਾਊ ਚਲੇ ਗਏ। ਮੈਂ ਅੱਜ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ, ਇਹ ਮੈਂ ਆਪਾਂ ਦੁਪਹਿਰ ਨੂੰ ਕਰਨਾ ਸਾਰਾ ਖੜ ਗਿਆ। ਭਗਵੰਤ ਮਾਨ।